ਆਸਾ ਮਹੱਲਾ ਪੰਜਵਾਂ। ਸਾਈਂ ਅਲਖ ਅਪਾਰ ਭੋਰੀ ਮਨ ਵਸੈ, ਦੁਖ ਦਰਦ ਰੋਗ ਮਾਏ ਮੈਂ ਡਾਹਬ ਨਸੈ। ਹਉ ਵੰਜਾ ਕੁਰਬਾਨ ਸਾਈਂ ਆਪਣੇ, ਹੋਵੈ ਅਨੰਦ ਘਣਾ ਮਨ ਤਨ ਜਾਪਣੇ। ਰਹਾਉ। ਬਿੰਦਕ ਗਾਲ ਸੁਣੀ ਸੱਚੇ ਤਿਸ ਧਣੀ, ਸੁਖੀ ਹੂੰ ਸੁਖ ਪਾਏ ਮਾਏ ਨਾ ਕੀਮ ਗਣੀ। ਨੈਣ ਪਸੰਦੋ ਸੋਏ ਪੇਖ ਮੁਸ਼ਤਾਕ ਭਈ, ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਵੇਦ ਕਤੇਬ ਸੰਸਾਰ ਹੱਬਾ ਹੂੰ ਬਾਹਰਾ, ਨਾਨਕ ਕਾ ਪਾਤਸ਼ਾਹ ਦਿਸੈ ਜਾਹਰਾ। ਆਸਾ ਮਹੱਲਾ ਪੰਜਵਾਂ। ਲਾਖ ਭਗਤ ਆਰਾਧਹਿ ਜਪਤੇ ਪੀਓ ਪੀਓ, ਕਵਨ ਜੁਗਤ ਮੇਲਾਵਉ ਨਿਰਗੁਣ ਬਿਖਈ ਜੀਓ। ਤੇਰੀ ਟੇਕ ਗੋਵਿੰਦ ਗੋਪਾਲ ਦਇਆਲ ਪ੍ਰਭ, ਤੂੰ ਸਭਨਾ ਕੇ ਨਾਥ ਤੇਰੀ ਸ੍ਰਿਸ਼ਟ ਸਭ। ਰਹਾਉ। ਸਦਾ ਸਹਾਈ ਸੰਤ ਪੇਖਹਿ ਸਦਾ ਹਜੂਰ, ਨਾਮ ਬਿਹੂਨੜਿਆ ਸੇ ਮਰਨ ਵਿਸੂਰ ਵਿਸੂਰ। ਦਾਸ ਦਾਸ ਤਨ ਭਾਏ ਮਿਟਿਆ ਤਿਨਾ ਗੌਣ, ਵਿਸਰਿਆ ਜਿਨਾ ਨਾਮ ਤਿਨਾੜਾ ਹਾਲ ਕੌਣ। ਜੈਸੇ ਪਛ ਹਰਿਆਓ ਤੈਸਾ ਸੰਸਾਰ ਸਭ, ਨਾਨਕ ਬੰਧਨ ਕਾਟ ਮਿਲਾਵਹੁ ਆਪ ਪ੍ਰਭ। ਆਸਾ ਮਹੱਲਾ ਪੰਜਵਾਂ। ਹੱਬੇ ਥੋਕ ਵਿਸਾਰ ਹਿੱਕੋ ਖਿਆਲ ਕਰ, ਝੂਠਾ ਲਾਹਿ ਗੁਮਾਨ ਮਨ ਤਨ ਅਰਪ ਧਰ। ਆਠ ਪਹਿਰ ਸਾਲਾਹਿ ਸਿਰਜਨ ਹਾਰ ਤੂੰ, ਜੀਵਾਂ ਤੇਰੀ ਦਾਤ ਕਿਰਪਾ ਕਰੋ ਮੂੰ। ਰਹਾਉ। ਸੋਈ ਕੰਮ ਕਮਾਏ ਜਿਤ ਮੁਖ ਉਜਲਾ, ਸੋਈ ਲੱਗੈ ਸੱਚ ਜਿਸ ਤੂੰ ਦੇਹ ਅਲਾ। ਜੋ ਨਾ ਢਹੰਦੋ ਮੂਲ ਸੋ ਘਰ ਰਾਸ ਕਰ, ਹਿੱਕੋ ਚਿਤ ਵਸਾਏ ਕਦੇ ਨਾ ਜਾਏ ਮਰ। ਤਿਨਾ ਪਿਆਰਾ RAM ਜੋ ਪ੍ਰਭ ਭਾਣਿਆ, ਗੁਰ ਪ੍ਰਸਾਦ ਅਕਥ ਨਾਨਕ ਵਖਾਣਿਆ। ਆਸਾ ਮਹੱਲਾ ਪੰਜਵਾਂ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨ ਜਾਣਹੁ ਮੂਲ ਸਾਈਂ ਜੇਹਿਆ। ਮਨ ਤਨ ਹੋਏ ਨਿਹਾਲ ਤੁਮ ਸੰਗ ਭੇਟਿਆ, ਸੁਖ ਪਾਇਆ ਜਨ ਪ੍ਰਸਾਦ ਦੁਖ ਸਭ ਮੇਟਿਆ। ਰਹਾਉ। ਜੇਤੇ ਖੰਡ ਬ੍ਰਹਮੰਡ ਉਧਾਰੇ ਤਿਨ ਖੇ, ਜਿਨ ਮਨ ਬੁਠਾਇਆ ਆਪ ਪੂਰੇ ਭਗਤ ਸੇ। ਜਿਸਨੋ ਮੰਨੇ ਆਪ ਸੋਈ ਮਾਨੀਐ, ਪ੍ਰਗਟ ਪੁਰਖ ਪਰਵਾਨ ਸਭ ਠਾਈ ਜਾਨੀਐ। ਦਿਨਸ ਰੈਣ ਆਰਾਧ ਸੰਭਾਲੇ ਸਾਹ ਸਾਹ, ਨਾਨਕ ਕੀ ਲੋਚਾ ਪੂਰ ਸੱਚੇ ਪਾਤਸ਼ਾਹ। ਆਸਾ ਮਹੱਲਾ ਪੰਜਵਾਂ। ਪੂਰ ਰਹਿਆ ਸਰਬ ਠਾਇ ਹਮਾਰਾ ਖਸਮ ਸੋਏ, ਏਕ ਸਾਹਿਬ ਸਿਰ ਛਤ ਦੂਜਾ ਨਾਹਿ ਕੋਇ। ਜਿਉ ਭਾਵੈ ਤਿਉ ਰਾਖ ਰਾਖਣ ਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਪਾਲੈ ਪ੍ਰਭ ਆਪ ਘਟ ਘਟ ਸਾਰੀਐ, ਜਿਸ ਮਨ ਬੁੱਠਾ ਆਪ ਤਿਸ ਨਾ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣ ਭਾਣਿਆ, ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰ ਕਾ ਨਾਮ ਕਦੇ ਨਾ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਆਸਾ ਮਹੱਲਾ ਪੰਜਵਾਂ। ਕਿਆ ਸੋ ਵਹਿ ਨਾਮ ਵਿਸਾਰ ਗਾਫਲ ਗਹਿਲਿਆ, ਕਿਤੀ ਇਤ ਦਰਿਆਏ ਵੰਜਨ ਵਹਿੰਦਿਆ। ਬੋਹਿਥੜਾ ਹਰ ਚਰਨ ਮਨ ਚੜ ਲੰਘੀਐ, ਆਠ ਪਹਿਰ ਗੁਣ ਗਾਏ ਸਾਧੂ ਸੰਗੀਐ। ਰਹਾਉ। ਭੋਗਹਿ ਭੋਗ ਅਨੇਕ ਵਿਣ ਨਾਮੈ ਸੁഞ്ഞਿਆ, ਹਰ ਕੀ ਭਗਤ ਬਿਨਾ ਮਰ ਮਰ ਰੁੰਨਿਆ। ਕੱਪੜ ਭੋਗ ਸੁਗੰਧ ਤਨ ਮਰਦਨ ਮਾਲਣਾ, ਬਿਨ ਸਿਮਰਨ ਤਨ ਛਾਰ ਸਰ ਪਰ ਚਾਲਣਾ। ਮਹਾ ਬਿਖਮ ਸੰਸਾਰ ਵਿਰਲੇ ਪੇਖਿਆ, ਛੂਟਨ ਹਰ ਕੀ ਸ਼ਰਨ ਲੇਖ ਨਾਨਕ ਲੇਖਿਆ। ਆਸਾ ਮਹੱਲਾ ਪੰਜਵਾਂ। ਕੋਇ ਨ ਕਿਸ ਹੀ ਸੰਗ ਕਾਹੇ ਗਰਬੀਐ, ਏਕ ਨਾਮ ਆਧਾਰ ਭਉਜਲ ਤਰਬੀਐ। ਮੈਂ ਗਰੀਬ ਸਚ ਟੇਕ ਤੂੰ ਮੇਰੇ ਸਤਿਗੁਰ ਪੂਰੇ, ਦੇਖ ਤੁਮਾਰਾ ਦਰਸ਼ਨੋ ਮੇਰਾ ਮਨ ਧੀਰੇ। ਰਹਾਉ। ਰਾਜਮਾਲ ਜੰਜਾਲ ਕਾਜ ਨਾ ਕਿਤੈ ਗਨੋ, ਹਰ ਕੀਰਤਨ ਆਧਾਰ ਨਿਹਚਲ ਏਹ ਤਨੋ। ਜੇਤੇ ਮਾਇਆ ਰੰਗ ਤੇਤ ਪਛਾਵਿਆ, ਸੁਖ ਕਾ ਨਾਮ ਨਿਧਾਨ ਗੁਰਮੁਖ ਗਾਵਿਆ। ਸੱਚਾ ਗੁਣੀ ਨਿਧਾਨ ਤੂੰ ਪ੍ਰਭ ਗਹਿਰ ਗੰਭੀਰੇ, ਆਸ ਭਰੋਸਾ ਖਸਮ ਕਾ, ਨਾਨਕ ਕੇ ਜੀਅਰੇ। ਆਸਾ ਮਹੱਲਾ ਪੰਜਵਾਂ। ਜਿਸ ਸਿਮਰਤ ਦੁਖ ਜਾਏ, ਸਹਿਜ ਸੁਖ ਪਾਈਐ। ਰੈਣ ਦਿਨਸ ਕਰ ਜੋੜ, ਹਰ ਹਰ ਧਿਆਈਐ। ਨਾਨਕ ਕਾ ਪ੍ਰਭ ਸੋਏ, ਜਿਸ ਕਾ ਸਭ ਕੋਏ। ਸਰਬ ਰਹਿਆ ਭਰਪੂਰ, ਸੱਚਾ ਸੱਚ ਸੋਏ। ਰਹਾਉ। ਅੰਤਰ ਬਾਹਰ ਸੰਗ, ਸਹਾਈ ਗਿਆਨ ਜੋਗ। ਤਿਸ ਹੈ ਆਰਾਧ ਮਨਾ, ਬਿਨਾਸੈ ਸਗਲ ਰੋਗ। ਰਾਖਨ ਹਾਰ ਅਪਾਰ, ਰਾਖੈ ਅਗਨ ਮਾਹੇ। ਸੀਤਲ ਹਰ ਹਰ ਨਾਮ, ਸਿਮਰਤ ਤਪਤ ਜਾਏ। ਸੂਖ ਸਹਿਜ ਆਨੰਦ ਕਣਾ, ਨਾਨਕ ਜਨ ਧੂਰਾ। ਕਾਰਜ ਸਗਲੇ ਸਿੱਧ ਪਏ, ਭੇਟਿਆ ਗੁਰ ਪੂਰਾ।